ਮੱਖੀ ਵਾਲੀ ਕੁੜੀ ਰਮਨਦੀਪ ਕੌਰ ਗਿੱਲ ਤੇ ਉਸਦੇ ਪਤੀ ਪ੍ਰਭਜੋਤ ਦਿਓਲ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਉੱਥੇ ਹੀ ਉਹ ਹਮੇਸ਼ਾ ਆਪਣੀ ਕਪਲਸ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੇ ਹਨ। ਬੀਤੇ ਦਿਨੀ ਉਸਦੇ ਭਰਾ ਦਾ ਵਿਆਹ ਹੋਇਆ ਹੈ ਤੇ ਉਸਦੇ ਵੱਲੋਂ ਲਗਾਤਾਰ ਆਪਣੇ ਸੋਸ਼ਲ ਅਕਾਊਂਟਸ ਤੇ ਫੋਟੋ ਤੇ ਵੀਡੀਓਜ਼ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਉਸਦੇ ਚਾਹਣ ਵਾਲਿਆਂ ਦੇ ਵੱਲੋਂ ਵੀ ਉਸ ਨੂੰ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਹਨ ਤੇ ਉਸ ਦੇ ਵੱਲੋਂ ਵੀ ਲਗਾਤਾਰ ਆਪਣੇ ਸਰੋਤਿਆਂ ਦਾ ਮਨੋਰੰਜਨ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਵਿਆਹ ਤੋਂ ਬਾਅਦ ਉਸਨੇ ਆਪਣੀ ਨਵੀਂ ਭਾਬੀ ਦਾ ਘਰ ਦੇ ਵਿੱਚ welcome ਕੀਤਾ ਹੈ ਤੇ ਬੜੇ ਹੀ ਸ਼ਾਨਦਾਰ ਤਰੀਕੇ ਦੇ ਨਾਲ ਕੇਕ ਕੱਟਿਆ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਕੇਕ ਕੱਟਦੇ ਹੋਏ ਹਾਸੇ ਵੀ ਪਾਏ ਗਏ ਤੇ ਵੀਡੀਓ ਦੇਖ ਕੇ ਤੁਸੀਂ ਵੀ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ। ਤੇ ਜੇਕਰ ਤੁਸੀਂ ਵੀ ਰਮਨ ਨੂੰ ਉਸਦੇ ਭਰਾ ਦੇ ਵਿਆਹ ਦੀਆਂ ਵਧਾਈਆਂ ਨਹੀਂ ਦਿੱਤੀਆਂ ਤਾਂ ਵਧਾਈਆਂ ਜ਼ਰੂਰ ਦਿਓ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਤੇ ਹੁਣ ਤੁਸੀਂ ਦੇਖੋ ਉਸਦੇ ਭਾਬੀ ਦੇ welcome ਦੀਆਂ ਇਹ ਪਿਆਰੀਆਂ ਵੀਡੀਓਜ਼।
ਬੀਬੀ ਨੂੰ ਹੋਣ ਦੋ ਵੀ ਅੱਗੇ, ਸਾਰੇ ਜਾਣੇ ਪਿੱਛੇ ਹਟ ਜਾਓ। मैडम को आने दो, मैडम को आने दो।
ਹੋਰ ਬੀਬੀ ਠੀਕ ਠਾਕ?
ਬੀਬੀ ਠੀਕ ਠਾਕ?
ਓਏ ਆ ਮੁੜ ਗਿਆ ਸਾਰਾ ਚੱਲਿਆ।
ਬੀਬੀ ਖਾਂਦੇ ਨਹੀਂ ਹੈ।
ਨਹੀਂ, ਫਰੂਟ ਵਾਲਾ ਲਿਆਂਦਾ।
ਬੀਬੀ, ਆਂਡਾ ਨਹੀਂ ਹੈ ਵਿੱਚ ਮਾਸਾ ਵੀ।
ਐਗਲੈਸ ਹੈ ਇਹਦੇ ਚ, ਫਰੂਟ ਉਹ ਚ ਨਹੀਂ ਹੈ ਕੁਝ ਵੀ, ਚਾਕਲੇਟ ਹੀ ਆ ਕੱਲੀ।
ਬੀਬੀ ਰਿਫਿਊਜ਼ ਕੇਕ।
ਚੱਲ ਲਿਆ ਲਾਈਏ। ਹਾਂਜੀ।
ਮਾਤਾ ਮੰਦੀ।
ਕਾਲੀ।
ਦੋ ਦੋ ਬੀਬੀ ਦੋ।
ਆ ਨਹੀਂ ਚੱਲੇ, ਚੱਲੇ ਪੁੱਤ ਹੋ ਗਈ।
ਲਾਗੇ ਚੁਗਲੀਆਂ ਬੀਬੀ, ਅਸੀਂ ਬੈਠੇ
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।